ਮੰਮੀ ਉਹਨੂੰ ਕਹਿ ਦੇ ਮੈਨੂੰ ਲੰਚ ਬਣਾ ਦੋਗੀ ਮੇਰਾ?
ਨੀ ਬਣਾ ਦੇ ਨੀ ਫਿਰਦੀਆਂ ਇੱਥੇ ਜੂੰਡ ਲੈ ਲੈ ਖਲਾ।
ਨਾਲੇ ਮੈਨੂੰ ਬ੍ਰੇਕਫਾਸਟ ਵੀ ਲਿਆ ਦੇ।
ਕੀ ਰੋਟੀ ਬਣਾਤੀ? ਲਿਆ ਦੇ ਰੋਟੀ।
ਲਿਆ ਦੇ ਹੁਣ, ਉਹੀ ਬ੍ਰੇਕਫਾਸਟ ਹੁੰਦਾ, ਮੈਨੂੰ ਲਿਆ ਦੇ, ਮੈਂ ਖਾਣਾ ਹੈ। ਸਾਰਾ ਦਿਨ ਫਿਰਦੀ ਰਹਿੰਦੀ ਪੈਰ ਦੇ ਮਾਰਦੀ, ਕੁਛ ਨਹੀਂ ਪਤਾ ਅਨਪੜ੍ਹ ਜੀ ਨੂੰ। ਨਾ ਇਹਦੀ ਮਾਂ ਨੇ ਕੁਛ ਲੱਖਣ ਦਿੱਤਾ, ਉਹ ਵੀ ਨੀ ਕੁਛ ਦਿੱਤਾ, ਆਉਂਦਾ ਵੀ ਨੀ ਕੁਛ ਇਹਨੂੰ।
ਆ ਗਈ ਬੂਥਾ ਜਾ ਕੇ ਕੱਲਾ ਸੂਟ ਲੈ ਕੇ।
ਹੁਣ ਲਿਆ ਦੇ। ਜਮਾਂ ਨੀ ਗੱਲ ਸੁਣਦੀ, ਉਹ ਤੇ ਜਿੱਲ ਜਿੱਲ ਕਰੀ ਜਾਂਦੀ ਆ।
ਹੁੰਦੀ ਹੈਗੀ ਜਮਾਂ ਹੀ ਸਾਰਿਆਂ ਤੋਂ ਬਾਪੂ ਰਾਣੀ।
ਲਹੂ ਪੀ ਰੱਖੇਗਾ ਜਮਾਂ ਨੀ ਇਹਦੀ ਮਾਂ ਨੇ ਕੁਛ ਖਾਇਆ। ਉਹਦੀ ਮਾਂ ਵੀ ਦਿੱਲੀ ਤੇ ਇਹ ਵੀ ਦਿੱਲੀ।
ਮਾਂ ਵਰਗਾ ਜਿਹੋ ਜਿਹੀ ਕੋਕੋ, ਜਿਹੀ ਕੋਕੋ ਦੇ ਬੱਚੇ, ਹੋਰ ਕੀ।
ਸਹੀ ਗੱਲ ਆ ਮੰਮੀ। ਮੈਂ ਲੇਟ ਹੋਈ ਜਾਂਦੀ ਹਾਂ, ਮੇਰਾ ਟਾਈਮ ਹੋਈ ਜਾਂਦਾ, ਮੈਂ ਮੈਂ ਭੁੱਖੀ ਨੂੰ ਨਾ ਜਾਣਾ ਪੈ ਜੇ। ਲੰਚ ਕਿਹੜਾ ਲਿਆ ਕੇ ਫੜਾਤਾ? ਹਾਏ ਰੱਬਾ, ਕਿੰਨਾ ਟਾਈਮ ਲਾਤਾ।
ਆ ਗਈ ਦੀਦੀ, ਆ ਗਈ।
ਇਹਦੇ ਕੰਨਾਂ ਦੇ ਪਰਦੇ ਫਾਸ ਕਰਨ ਵਾਲੇ ਹੈਗੇ।
ਸ਼ੁਕਰ ਹੈ ਲਿਆਤਾ। ਘੰਟਾ ਲਾਤਾ, ਹੁਣ ਇੱਥੇ ਬਹਿ ਗਈ, ਮੇਰਾ ਲੰਚ ਬਾਕਸ ਲਿਆ ਦੇ।
ਨਾ ਦਾਲ ਲਿਆ ਕੇ ਤੇ ਚਟਨੀ ਲਿਆ ਕੇ ਮੱਥੇ ਮਾਰੀ, ਹੋਰ ਕੀ। ਨੀ ਵਗ ਜਾ ਹੁਣ।
ਕੋਈ ਨੀ ਮੰਮੀ, ਖਾ ਲੂੰਗੀ ਹੁਣ।
ਜਾਨੀ ਆ।
ਬੈਠ ਗਈ ਇੱਥੇ, ਕੁੜੀ ਦਾ ਪਰਸ ਲਿਆ ਕੇ।
ਪਰਸ ਲਿਆ ਦੇ ਮੇਰਾ।
ਲਿਆਉਣੀ ਆ ਦੀਦੀ।
ਡਾਂਗਰ ਜੀ।
ਲਹੂ ਪੀ ਰੱਖਿਆ ਮੰਮੀ, ਮੈਂ ਤਾਂ ਨਾ ਤੰਗ ਹੋ ਗਈ ਇਹ ਤੋਂ।
ਗੂੰਗੀ ਜੀ, ਗੂੰਗੀ ਜੀ ਨੂੰ ਵੱਢਣਾ ਨਹੀਂ ਆਏ ਕਰਕੇ ਚਾਰ ਚਾਰ ਪੰਜ ਹਿੱਸੇ ਕਰਦੇ ਨੇ।
ਹੋਰ ਯਾਰ, ਇੰਨਾ ਉਹ ਕਰਦੀ ਹੈਗੀ।
ਲਓ ਦੀਦੀ।
ਨੀ ਗੂੰਗੀ ਜਿਹੀ ਮਸਾਂ ਹੀ ਲਿਆ ਕੇ ਦਿੱਤਾਗਾ।
ਹੋਰ
ਉੱਥੇ ਨਾ ਅੰਦਰ ਪਿਆ ਸੀ, ਪੇਟੀ ਚ ਰੱਖਤਾ ਸੀਗਾ ਤੁਹਾਡੇ ਲਈ ਲਿਆਉਣੀ ਆ।
ਚੰਗਾ, ਹੁਣ ਮੈਂ ਲੰਚ ਬਾਕਸ ਹਾਲੇ ਵੀ ਲਿਆ ਦਿੱਤਾ, ਸੌ ਵਾਰ ਕਹਿਤਾ ਮੈਂ ਤੈਨੂੰ।
ਇਹ ਡਾਂਗਰ ਜੀ ਪਤਾ ਨੀ ਕਰਦੀ ਕੀ ਆ, ਮਾਂ ਨੇ ਸਿਖਾਇਆ ਨੀ ਕੁਛ ਇਹਨੂੰ।
ਗੱਲ ਨਹੀਂ ਸੁਣਦੀ ਜਮਾ ਵੀ, ਗੁੰਗੀ ਹੋਈ ਰਹਿੰਦੀ ਹੈ ਸਾਰਾ ਦਿਨ, ਦਿਮਾਗ ਮੈਂਟਲ ਨੌਨਸੈਂਸ ਹੈ ਜਮਾ।
ਘੁੱਗੂ ਜਾ। ਨੀ ਆਉਣੀ ਆ ਕਿ ਨਾ ਮੈਂ ਆਵਾਂ?
ਨਾ ਮੰਮੀ, ਗਲ ਪਾੜ ਆਪਦਾ, ਉਹਨੂੰ ਕਿਹੜਾ ਗੱਲ ਸੁਣਨੀ ਆ।
ਗੂੰਗੀ ਜੀ, ਇਹ ਫੇਰ ਮਸਾਂ ਹੀ ਲਿਆ ਕੇ ਦਿੱਤਾ ਵਾ।
ਲਿਆ। ਚੱਲ ਮੰਮੀ, ਮੈਂ ਜਾਣੀ ਆ, ਠੀਕ ਹੈ? ਪਹਿਲਾਂ ਹੀ ਲੇਟ ਕਰਾ ਕੇ ਧਰਤੀ ਨੇ ਰਾਹ ਥੋੜਾ ਇੰਨਾ ਟਾਈਮ ਲੱਗ
ਇਹਨੂੰ ਕਟਾ ਲੂੰਗੀ ਇੱਕ ਦਿਨ ਇਹਨੂੰ।
ਉਹ ਨਾ ਫਿਰ ਫਿਰ ਪੈਕ ਵੀ ਕਰਨਾ ਸੀਗਾ ਸਵੇਰੇ ਸਵੇਰੇ।
ਤੇ ਬਸ ਹੁਣ ਬੈਠ ਗਈ ਇੱਥੇ, ਕੰਮ ਕਰ ਲੈ ਕੋਈ, ਝਾੜੂ ਦਾ ਕੂੜਾ ਥੱਲੇ ਕਿੰਨਾ ਕਿੰਨਾ ਚੜਿਆ ਪਿਆ।
ਪੈਕ ਕਰਨ ਨੂੰ ਕੀ। ਪਰਾਂ ਹੋ ਜਾ ਮੇਰੀ।
ਹੁਣ ਬੈਠ ਗਈ ਇੱਥੇ ਕਾਲ ਮੂੰਜੀ ਜੀ ਮੇਰੇ ਸਿਰ ਤੇ ਚੜ ਕੇ,
ਬਾਹਲੀ ਗਰਮੀ ਆ।
ਹੋ ਹੋ ਸਤਿ ਸ਼੍ਰੀ ਅਕਾਲ ਮੰਮੀ।
ਕੰਮ ਕਰ ਲੈ ਕੋਈ। ਬੈਠ ਜਾ ਪੁੱਤ,
ਚੱਲ ਦੀਦੀ।
ਫੜ, ਲੈ ਜਾ ਲੰਚ ਬਾਕਸ।
ਪਾਣੀ ਦਾ ਗਲਾਸ ਲਿਆ ਦੇ ਹੁਣ।
ਲਿਆਉਣੀ ਆ, ਲਿਆਉਣੀ ਆ।
ਪਰਸ ਵੀ ਲੈ ਜਾ, ਚਾਬੀ ਵੀ ਲੈ ਜਾ ਹੁਣ।
ਓਏ।
ਬੜਾ ਲਹੂ ਪੀਣੀ ਆ ਯਾਰ, ਥੱਕੀ ਆਈ ਆ ਮੈਂ।
ਮੌਜਾਂ ਨਾਲ ਆਪ ਹਵਾ ਲਈ ਜਾਊਗੀ, ਮੈਨੂੰ ਦਿੰਦੀ ਨੀ, ਲੈ ਕੇ ਤੈਨੂੰ ਦੇਵਾਂ।
ਲਿਆ, ਵੀ ਆਪੇ ਹੀ ਕਰ ਲੂੰਗੀ ਮੈਂ ਤਾਂ, ਹਵਾ ਲੈ ਲੂੰਗੀ। ਸਾਰੇ ਪੱਖਾ ਜਿਹਾ ਘੁਮਾਈ ਜਾਂਦੀ ਰਹਿੰਦੀ ਇੱਥੇ ਬੈਠੀ, ਕੰਮ ਨੀ ਧੰਦਾ ਨੀ ਇਹਨੂੰ।
ਕੰਮ ਨਹੀਂ ਤੋੜਦੀ, ਡੱਕਾ ਨੀ ਤੋੜਦੀ।
ਹੋਰ ਕੀ ਕਰੀਏ ਹੁਣ? ਪਾਣੀ ਲਿਆ ਦੇ, ਘੰਟਾ ਲਾਤਾ।
ਉੱਥੀ ਬਰੇ ਲਾਈ ਜਾਂਦੀ ਹੈਗੀ।
ਉੱਥੇ ਸਤੀ ਹੋ ਜਾਂਦੀ ਹੈ ਜਾ ਕੇ।
ਨੀ ਆ ਜਾ।
ਆ ਗਈ ਬੀਬੀ। ਉਹ ਬਸ ਹੁਣ ਪਾਣੀ, ਬਸ ਹੁਣ ਪਾਣੀ ਪੀਣ ਲੱਗ ਗਈ ਸੀ।
ਘੰਟਾ ਲਾਤਾ। ਤੇਰੇ ਚੰਗਾ, ਮੈਨੂੰ ਪਾਣੀ ਤੇਰੇ ਪਿਓ ਨੂੰ ਕਹਦੇ ਏਸੀ।
ਇਹਨੂੰ
ਲਿਆ ਦੂਗਾ, ਬਾਹਲੀ ਗਰਮੀ ਆ। ਬੀਬੀ, ਇਹਦੇ ਪਿਓ ਨੂੰ ਕਹਿ ਦੇ ਏਸੀ ਲਿਆ ਦੂਗਾ, ਬਾਹਲੀ ਜ਼ਿਆਦਾ ਗਰਮੀ ਆ। ਹੋ ਹੋ, ਪੱਖੇ ਨਾਲ ਇਹਨਾਂ ਕੀ ਹਵਾ ਆਉਂਦੀ ਆ।
ਦੀ ਤੁਹਾਡੇ ਪਿਓ ਤੋਂ ਮੰਗਾ ਲਓ।
ਤੇ ਜਾਨੀ ਕਿ ਨਾ ਫੇਰ ਬੈਠੇਗੀ।
ਕਿਉਂ? ਬਥੇਰਾ ਕੁਝ ਦੇਤਾ ਮੇਰੇ ਪਿਓ ਨੇ, ਹੁਣ ਤੇਰੇ ਤੋਂ ਹੀ ਮੰਗਾਉਣਾਗਾ।
ਏਸੀ ਨਹੀਂ ਦੇ ਸਕਿਆ।
ਓਏ
ਦੀਦੀ ਉੱਠੋ, ਕੀ ਹੋ ਗਿਆ?
ਨਾ ਓਏ, ਹੋ ਤੂੰ ਹੀ ਪਾਣੀ ਡੋਲਿਆ ਇੱਥੇ।
ਮੈਂ ਕੁੱਟ ਦੋਣੇ ਹੁਣ ਬੈਠ ਗਈ ਇੱਥੇ।
ਆ ਫੜ, ਪਾਣੀ ਡੋਲ ਦਿੰਦੀ ਐ ਤੇ ਦੀਦਾ ਨੀ, ਮੈਂ ਸੱਟ ਮਰਵਾ ਕੇ ਸਾਰੇ ਕੱਪੜੇ ਖਰਾਬ ਕਰ ਦੇ, ਨਵੇਂ ਕੱਪੜੇ ਸੀਗੇ। ਸਾਲੇ ਹੁਣ ਇਹ ਡੁਸਕੀ ਨੇ ਬਹਿ ਜਾਂਦੇ ਮੈਨੂੰ।
ਬਹਿ ਜਾ, ਬਹਿ ਜਾ, ਸੱਟਾਂ ਨਹੀਂ ਵੱਜਦੀ।
ਸਾਰੇ ਕੱਪੜੇ ਲਪੜਵਾਤੇ ਮੇਰੇ ਤਾਂ।
ਦੀਦੀ, ਮੈਂ ਕਿਹੜਾ ਜਾਣ ਕੇ ਡੋਲਾ ਸੀ ਪਾਣੀ? ਤੁਸੀਂ ਵੀ ਪਾਣੀ
ਜਾਣ ਕੇ ਤੈਨੂੰ ਦੀਦਾ ਨਹੀਂ ਇੱਥੇ ਤੁਰ ਆ ਕੇ ਹੁਣ ਮੂਹਰੇ ਡੋਲੀ ਜਾਂਦੀ, ਕੱਚੇ ਚ ਡੋਲੇ ਕਿਤੇ ਆ ਕੇ।
ਤੁਹਾਨੂੰ ਦੀਦਾ ਨਹੀਂ ਸੀਗਾ।
ਬੀਬੀ, ਮੈਂ ਤਾਂ ਅੱਡ ਹੋਣਾ ਹੀ, ਮੈਂ ਨੀ ਤੁਹਾਨੂੰ ਰੱਖ ਸਕਦੀ ਤੇ ਨਾ ਹੀ ਮੈਂ ਤੁਹਾਡੇ ਨਾਲ ਰਹਿ ਸਕਦੀ ਆ। ਪਰੇਸ਼ਾਨ ਆ ਮੈਂ ਤੁਹਾਡੇ ਤੋਂ ਬਹੁਤ ਜ਼ਿਆਦੇ।
ਕੋਈ ਨਾ।
ਹੁਣ ਦੋਨਾਂ ਤੋਂ ਮੈਂ ਤੁਹਾਨੂੰ ਰੱਖ ਨਹੀਂ ਸਕਦੀ, ਮੈਨੂੰ ਅੱਡ ਕਰ ਦੋ।
ਤੁਹਾਨੂੰ ਕੀ ਤੰਗ ਕਰਤਾ ਸੀ?
ਤਾਂ ਕੀ ਕਰਦੀ ਆ?
ਬੇਲ
ਆਉਂਦਾ ਨੀ ਜਾਂਦਾ ਨੀ ਤੁਹਾਨੂੰ ਕੁਛ, ਬੈਠੀ ਆ ਦੇਖ ਲੈ ਇੱਕ।
ਬੇਲੀ ਬੈਠੀ ਨੂੰ ਰੋਟੀ ਦਿੰਨੇ ਆ।
ਤੇ ਦੋਗੇ ਨਹੀਂ ਸਾਰਾ ਰਾਸ਼ਨ ਵੀ ਤੇ ਮੇਰੀ ਤਨਖਾਹ ਚੋਂ ਆਉਂਦਾ ਹੈਗਾ।
ਆ
ਦੇਖੋ ਤੁਸੀਂ ਸੜਕ ਤੇ ਆਉਂਦੇ, ਮੈਨੂੰ ਤਾਂ ਅੱਡ ਕਰ ਦੋ, ਮੈਨੂੰ ਨਹੀਂ ਪਤਾ ਹੁਣ।
ਨਿਕਲ ਜਾ, ਨਿਕਲ ਜਾ ਭਰਾ, ਮੈਂ ਰੱਖ ਲੂੰਗੀ।
ਤੂੰ ਬੋਲਦੀ ਬਾਲੇਗੀ ਬੀਬੀ, ਬੋਲ ਹੁਣ, ਮੈਨੂੰ ਤਾਂ ਅੱਡ ਕਰ।
ਤੂੰ ਨਹੀਂ ਬੋਲਦੀ।
ਮੈਨੂੰ ਕੀ ਬੋਲਦੀ ਆ? ਮੈਂ ਕੀ ਬੋਲਣਾ ਜੀ? ਤੁਸੀਂ ਤੁਹਾਡੀ ਲੜਾਈ ਆ।
ਆਪਦਾ ਉਹਨਾਂ ਰੋਟੀ ਖਾ ਲਈ, ਮੈਂ ਨਹੀਂ ਤੈਨੂੰ ਰੋ- ਝੱਲ ਸਕਦੀ।
ਅੱਛਾ, ਤੇਰੀ ਲੜਾਈ ਨਹੀਂ, ਤੈਨੂੰ ਤਾਂ ਰੱਖਦੀ ਨਹੀਂ ਇਹ ਨਾਲ।
ਮੈਂ ਤੈਨੂੰ ਝੱਲ ਨਹੀਂ ਸਕਦੀ ਬੀਬੀ, ਮੈਂ ਨੂੰ ਨਹੀਂ ਪਤਾ, ਮੈਨੂੰ ਤਾਂ ਅੱਡ ਕਰ ਦੇ।
ਦੋਨੇ ਅੱਡ ਹੋ ਜਾ, ਹੋ ਜਾ।
ਦੋਨੇ ਹੋਵਾਂਗੇ, ਹੋਰ ਕੀ ਤੀਜੇ ਨਾਲ ਹੋਵਾਂਗੇ? ਕੋਈ ਹੋਰ ਹੈ ਨਹੀਂ ਨਾ। ਮੇਰੀ ਗੱਲ ਸੁਣ ਲੈ, ਤੈਨੂੰ ਇਹ ਰੱਖੂ, ਮੈਂ ਤੈਨੂੰ ਰੱਖਦੀ ਨਹੀਂ। ਮੈਨੂੰ ਨਹੀਂ ਪਤਾ, ਜਿਹੜਾ ਵੀ ਕੁਛ ਮੈਨੂੰ ਆਉਂਦਾ ਮੈਨੂੰ ਦੇ ਦੋ।
ਮੈਂ ਤਾਂ ਆਪ ਅੱਡ ਹੋ ਜਾਂਦੀ ਹਾਂ, ਹੋ ਜਾ ਤੁਸੀਂ ਦੋਨੇ। ਮੈਂ ਤਾਂ ਆਪ ਇੱਥੇ ਕੂਲੀ ਜੀ ਬਣਾ ਲੂੰਗੀ ਥੋੜੀ ਜੀ।
ਤੂੰ ਉਹ ਨਹੀਂ ਮੈਨੂੰ ਪਤਾ ਬੀਬੀ, ਜੋ ਕੁਛ ਮੇਰੇ ਹਿੱਸੇ ਆਉਂਦਾ ਮੈਨੂੰ ਵੰਡ ਕੇ ਦੇ ਦੇ।
ਲੈ ਜਾ ਆਪਦਾ ਚੱਕ, ਹੁਣੀ ਹੁਣੀ ਵਗ ਜਾ, ਨਿਕਲ।
ਜਾ ਪਾ ਕਿਤੇ ਕੋਠੀ ਹੋਰ।
ਆ ਹੋਰ ਕਿਤੇ ਨਹੀਂ ਪਾਉਂਦੀ, ਇੱਥੇ ਅੱਧ ਚ ਰਹੂੰ ਮੈਂ ਤੁਹਾਡੇ ਨਾਲ।
ਰਹਿ ਪਾ ਫਿਰ, ਤੂੰ ਅੱਡ ਹੁਣ ਫਿਰਦੀ ਆ। ਅੱਛਾ, ਕੋਈ ਨੀ ਕਹਦੇ।
ਅੱਡ ਰੋਟੀ ਲਾਊਂ ਮੈਂ, ਜੇ ਕਿਸੇ ਨੇ ਮੇਰੀ ਰੋਟੀ ਲਾਈ ਹਿਸਾਬ ਲਾ ਲਿਓ।
ਲਾ ਅਸਲ ਆਉਂਦੇ ਵੀ ਨਹੀਂ। ਤੂੰ ਹੀ
ਕੋਈ
ਮੇਰੇ ਘਰ
ਗਈ ਸੀਗੀ ਬੋਲਾਂ ਦੇ ਵਿੱਚ ਸੈਂਡਾ ਵਿੱਚ ਆ।
ਨਹੀਂ, ਹੁਣ ਲੱਗੂ ਪਤਾ ਜਦੋਂ ਪੈਸਾ ਨਾਲ ਜੁੜਿਆ ਕਿਤੋਂ, ਫੇਰ ਲੱਗੂ ਪਤਾ।
ਨਹੀਂ, ਮੇਰੀ ਗੱਲ ਸੁਣ। ਮੈਂ ਨਾ ਤੁਸੀਂ ਇਹ ਕੰਧ ਕੱਢ ਲਿਓ, ਮੈਂ ਇੱਧਰ ਮੰਜਾ ਕਰ ਲਊ, ਅੱਧਾ ਇੱਧਰ ਕਰ ਲਊ ਤੇ ਪੁੱਤ।
ਅੱਧਾ ਮੈਂ ਤਾਂ ਅੱਧਾ ਵੀ ਨਹੀਂ ਰੱਖਦੀ, ਸਾਰੇ ਹੀ ਇਹਦੇ ਕੰਨੀ ਕਰਦੀ।
ਲੈ ਲਿਆ ਸਵਾਦ, ਹੁਣ ਕਰ ਲੈ ਦੀ ਭੈਣ ਦੇ ਪੂਜ ਲਾ।
ਮੈਨੂੰ ਨਹੀਂ ਪਤਾ ਬੀਬੀ, ਮੈਂ ਤਾਂ ਜਾਣੀ ਆ।
ਮੇਰੀ ਬਹੂ, ਮੇਰੀ ਬਹੂ, ਮੇਰੀ ਬਹੂ ਰੱਖੂ ਤੈਨੂੰ ਮੈਂ ਹੀ।
ਮੈਂ ਤਾਂ ਜੋ ਹਿੱਸੇ ਆਉਂਦਾ ਮੈਂ ਲਿਆਨੀ ਆਪਦਾ ਸਾਰਾ ਕੁਛ ਤੇ ਇੱਥੇ ਹੀ ਅੱਧ ਚ ਰਹੂੰਗੀ ਮੈਂ।
ਨਿਕਲ ਜਾ। ਲੈ ਲਿਆ ਹੁਣ ਸਵਾਦ ਆ ਗਿਆ, ਲੱਗ ਗਈ ਸਮਝ? ਲੈ ਲਿਆ ਹੁਣ ਆ ਗਿਆ ਸਵਾਦ ਨਾ ਕਰ ਲਾ ਉਹਨੂੰ। ਮੈਂ ਮੈਂ ਤਾਂ ਰੱਖਦੀ ਨਹੀਂ, ਭੱਜ ਉਹਦੇ ਨਾਲ।
ਹਾਏ, ਮਾਫ ਕਰ ਦੇ।
ਨਾ ਹੁਣ ਪੈਰੀ ਪੈ ਜਾ, ਪਹਿਲਾਂ ਤਾਂ ਮੈਂ ਛੱਡਦੀ ਸੀਗੀ।
ਆਏ ਪਤਾ ਮੈਨੂੰ ਰੱਖ।
ਮੈਂ ਤਾਂ ਹੁਣ ਬੀਬੀ ਰੱਖ ਹੀ ਲਊਂਗੀ, ਮੈਂ ਨਹੀਂ ਉਹਦੇ ਵਰਗੀ।
ਹਾਏ ਮੇਰੀ ਧੀ ਰਾਣੀ,
ਕੋਈ ਨਾ ਬੀਬੀ, ਕੋਈ ਨਾ।
ਮੈਂ ਮਾਫ ਕਰ ਦੇ। ਚੀਜ਼ੀ ਵੇਖ ਦਿਆ ਕਰੂੰ।